ਕੀ ਨਾਮ ਤੁਹਾਡਾ?
ਕਿਰਨਾ।
ਕਿੰਨ ਕਿੰਨੀ ਦੇਰ ਹੋ ਗਈ ਵਿਆਹ ਨੂੰ?
ਇੱਕ ਮਹੀਨਾ ਚਾਲੀ ਦਿਨ ਹੋ ਗਏ ਜੀ।
ਤੇ ਕਿੱਥੇ ਤੁਹਾਡੇ ਪੇਕੇ ਨੇ?
ਸਰਸੇ।
ਵਿਆਹ ਕਿੱਥੇ ਹੋਇਆ ਤੁਹਾਡਾ?
ਵਿਆਹ ਸਾਡਾ ਸ- ਸਰਸੇ ਹੋਇਆ ਤੇ ਸਹੁਰੇ ਮੇਰੇ ਹਬੀਬਵਾਲ ਦੇ ਨੇ।
ਤੇ ਕੀ ਹੋਇਆ ਜਿਹੜੀ ਉਹ ਅੱਜ ਗੁੰਡਾਗਰਦੀ ਕੀਤੀ ਹੈ?
ਅੱਜ ਗੁੰਡਾਗਰਦੀ ਉਹਨਾਂ ਨੇ ਕੀਤੀ ਕਿ ਮੇਰੇ ਘਰ ਵਾਲੇ ਤੇ ਇਲਜ਼ਾਮ ਲਾਉਂਦੇ ਨੇ ਕਿ ਵਿਆਹਿਆ ਹੋਇਆ ਇੰਝ ਹੈ, ਖੁਸਰਾ ਹੈ, ਤੂੰ ਇਹਨਾਂ ਦੇ ਘਰੋਂ ਪੈਸੇ ਪੂਸੇ ਲੈ, ਤੈਨੂੰ ਅਗਾ ਕਿਤੇ ਹੋਰ ਵਿਆਹ ਦਾਂਗੇ।
ਹੂੰ। ਕੀ ਇਹਨਾਂ ਦਾ ਧੰਦਾ ਧੁੰਦਾ ਤਾਂ ਨਹੀਂ ਕੋਈ ਬਣਾਇਆ ਹੋਇਆ ਇਹੋ ਜਿਹਾ, ਜਿਵੇਂ ਇੱਕ ਵਾਰ ਜਗ੍ਹਾ ਵਿਆਹ ਕਰਾਉਣ ਦਾ ਜਾਂ ਇਸ ਤਰ੍ਹਾਂ ਕਰਕੇ?
ਐਵੇਂ ਨਹੀਂ ਕਰ ਰੱਖਾ, ਪਰ ਇਹਨਾਂ ਨੇ ਵੈਸੇ ਹੀ ਕੁੱਟ ਮਾਰ ਬੜੀ ਕੀਤੀ ਹੈ ਆਦੇ ਜਵਾਈਆਂ ਪਾਈਆਂ ਨਾਲ।
ਹੂੰ।
ਤੇ ਮੈਂ ਇਹਨਾਂ ਨੂੰ ਕਹਿੰਦਾ, ਆਪ ਹੀ ਮੁੰਡੇ ਨੂੰ ਵੇਖ ਗਿਆ, ਆਪ ਹੀ ਪਸੰਦ ਕਰ ਗਿਆ, ਹੁਣ ਕਹਿੰਦੇ ਨਾ ਪੁੱਤ ਤੈਨੂੰ ਘੱਲਣਾ ਨਹੀਂ, ਇੰਨੇ ਮੁੰਡਾ ਖੁਸਰਾ ਹੈ, ਉਹ ਫਲਾਣਾ ਹੈ।
ਹੂੰ
ਮੈਂ ਕਿਹਾ ਮਾਮੂ, ਮੈਂ ਰੀਤੀ ਰਿਵਾਜਾਂ ਨਾਲ ਵਿਆਹ ਕੇ ਆਈ ਹਾਂ, ਪੂਰੇ ਰੀਤੀ ਰਿਵਾਜਾਂ ਨਾਲ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਹੁਣ ਤੁਹਾਡੇ ਘਰੇ ਵਾਪਸ ਨਹੀਂ ਜਾਣਾ। ਅੱਗੋਂ ਧੀਆਂ ਭੈਣਾਂ ਦੇ ਰਿਸ਼ਤੇ ਮੰਗਦੇ ਨੇ, ਬੜੀ ਕੁੱਤੇਖਾਨੀ ਕਰਤੀ ਇਹਨਾਂ ਨੇ।
ਹੂੰ। ਅੱਜ ਕਿਵੇਂ ਆਏ ਨੇ ਮਤਲਬ?
ਅੱਜ ਆਏ ਨੇ, ਮਾਰਨਾ ਚਾਹੁੰਦੇ ਨੇ ਮੈਨੂੰ।
ਕੀ ਕਹਿੰਦੇ?
ਤੇ ਕਹਿੰਦੇ ਸਾਡੇ ਨਾਲ ਵਾਪਸ ਚੱਲ ਜਾ, ਸਾਡੇ ਮਗਰ ਬਿਆਨ ਦੇ, ਆਪਾਂ ਮੁੰਡੇ ਨੂੰ ਸਜ਼ਾ ਦਿਵਾਉਣੀ ਹੈ, ਤੇਰਾ ਘਰ ਵੀ ਬਣਾਉਣਾ ਹੈ।
ਹੂੰ। ਕਾਹਦੇ ਸੀ?
ਮੈਂ ਕਿਹਾ ਸਜ਼ਾ ਨਹੀਂ ਮੈਂ ਮੁੰਡੇ ਨੂੰ ਦਵਾਉਂਦੀ ਜੀ, ਮੇਰਾ ਘਰ ਬਣਾਉਣਾ ਜੇ। ਫਿਰ ਮੈਨੂੰ ਕਹਿੰਦੇ ਤੂੰ ਪੈਸਾ ਪਾ ਲੈ ਕੇ ਆਵੀਂ, ਮੁੰਡੇ ਨਾਲ ਮਿੱਠੀ ਹੋ, ਉਹਦੇ ਕੋਲ ਸੋਨਾ ਲੈ ਕੇ ਆ, ਫਿਰ ਆਪਾਂ ਮੁੰਡੇ ਦੇ ਇਹ ਹੀ ਸੋਨਾ ਮੋਹ ਮੁੰਡੇ ਦੇ ਉੱਤੇ ਲਾਵਾਂਗੇ ਤੇ ਜਾਂ ਉਹਨਾਂ ਦੀ ਭੈਣ ਨਾਲ ਸਾਡਾ ਵਿਆਹ ਕਰਵਾ, ਮੇਰੇ ਭਰਾ ਕਹਿੰਦੇ ਨੇ।
ਹੂੰ ਹੂੰ ਹੂੰ। ਤੇ ਅੱਜ ਕਿੰਨੇ ਕੁ ਜਣੇ ਆਏ ਸੀ ਜਿਹੜੇ
ਅੱਜ ਹੈਗੇ ਨੇ ਦਸ ਬਾਰਾਂ ਜਣੇ ਆਏ ਨੇ, ਮੁੰਡੇ ਵੀ।
ਤੁਹਾਡੇ ਘਰੇ ਇੱਥੇ ਆਏ?
ਹਾਂਜੀ, ਇੱਥੇ ਆਏ ਨੇ, ਮੁੰਡੇ ਵੀ ਆਏ ਨੇ, ਹੋਰ ਰਿਸ਼ਤੇਦਾਰ ਵੀ ਆਏ ਨੇ।
ਗੁੱਡ। ਅੱਛਾ, ਕੀ ਇਹ ਜਿਹੜਾ ਕਿੰਦੇ ਤੇ ਹਮਲਾ ਕਿੰਦੇ ਕੀਤਾ?
ਮੇਰੇ ਘਰ ਵਾਲੇ ਤੇ ਤੇ ਮੇਰੇ ਸਹੁਰੇ ਔਰ ਮੇਰੇ ਬਾਕੀ ਮੰਮੀ ਡੈਡੀ ਤੇ।
ਸਾਰੇ ਪਰਿਵਾਰ?
ਮੈਂ ਸਹੁਰਾ ਪਰਿਵਾਰ ਮਤਲਬ ਸਾਰਾ ਹੀ ਸੀ ਜਿਹਨੇ ਤੇ ਹਮਲਾ ਕੀਤਾ ਨੇ।
ਕੀ ਚੀਜ਼ ਮਾਰੀ ਇਹਨਾਂ ਦੇ?
ਉਹਨਾਂ ਕੋਲ ਰਫਲਾਂ ਵੀ ਗਈਆਂ ਸੀ, ਕੋਈ ਕਿਰਪਾਨਾਂ ਕੁਰਪਾਨਾਂ ਕਾਪੇ ਵੀ ਲੈ ਰੱਖੇ ਸੀ, ਚੀਜ਼ਾਂ ਵਾਧੂ ਲੈ ਕੇ ਆਏ ਨੇ।
ਹੂੰ ਹੂੰ।
ਸਾਨੂੰ ਮਿੱਠੀਆਂ ਗੱਲਾਂ 'ਚ ਲਾ ਕੇ ਇੱਕ ਹੋਰ ਪੰਚਾਇਤ ਮੁੰਡਾ ਆਇਆ ਹੈ, ਇੱਕ ਨਾ ਸਾਡੇ ਪਿੰਡ ਦੀ ਧੀ ਭੈਣ ਹੈ, ਉਹਦਾ ਕੋਈ ਜਵਾਈ ਭਾਈ ਇੱਥੇ ਰਹਿੰਦਾ ਹੈ, ਉਹ ਆਇਆ ਹੈ।
ਹਾਂ।
ਉਹ ਸਾਡੇ ਨਾਲ ਪਹਿਲਾਂ ਬਹਿ ਕੇ ਗੱਲਾਂ ਕਰਦਾ ਰਿਹਾ, ਅਸੀਂ ਮਿੱਠੇ ਹੋ ਗਏ।
ਹੂੰ
ਮੈਂ ਚਾਹ ਪਾਣੀ ਦਿੱਤਾ, ਮੈਂ ਕਿਹਾ ਚੱਲ ਕਿਤੇ ਮੇਰੇ ਪੇਕਿਆਂ ਵੱਲੋਂ ਕੋਈ ਆਇਆ ਹੋਵੇ, ਕੋਈ ਮਾਤ ਹੀ ਦੇਵੇਗਾ।
ਹੂੰ ਹੂੰ।
ਉਹ ਕੋਲ ਬਹਿ ਕੇ ਗੱਲਾਂ ਕਰਦਾ ਰਿਹਾ। ਉੱਤੋਂ ਉਹਨਾਂ ਚਿਰ ਉਹਨਾਂ ਨੇ ਮੇਰੇ ਮਾਮੇ ਨਾਲ ਵੀ ਗੱਲ ਕਰਾਤੀ, ਆਦੀ ਭੈਣ ਨਾਲ ਵੀ ਗੱਲ ਕਰਾਤੀ। ਅਸੀਂ ਗੱਲ ਕਰਕੇ ਬਾਹਰ ਹੀ ਗਏ ਦੋਵੇਂ ਜੀ। ਉਹਨਾਂ ਚਿਰ ਮੇਰੇ ਮਾਮੇ ਹਮਲਾ ਕਰਨ ਵੀ ਆ ਗਏ। ਮੈਂ ਨਾ ਕਿ ਮੈਂ ਚੱਲ ਮਾਮਾ ਅਜੇ ਵੀ ਮੈਂ ਸੋਚ ਲਵਾਂਗੀ ਜੀ ਕਿਵੇਂ ਹੈ। ਨਹੀਂ, ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ। ਉੱਤੋਂ ਮੁੰਡੇ ਲੈ ਕੇ ਆ ਗਏ, ਉਹ ਜਨਾਨੀ ਵੀ ਨਾਲ ਆ ਗਈ, ਬੜੇ ਜਣੇ ਆਏ ਅੰਕਲ ਇੱਥੇ।
ਤੇ ਕੀ ਅਹ, ਘਰ ਦੇ ਭੰਨ ਤੋੜ ਵੀ ਕੀਤੀ?
ਹਾਂਜੀ, ਸਾਰਾ ਖਿਲਾਰ ਗਏ।
ਕਿੰਨੀ ਕੁ ਜ਼ਿਆਦਾ? ਕੀ ਮਾਰਿਆ ਇੱਥੇ?
ਉਹ ਪੈਸਾ ਵੀ ਲੈ ਗਏ, ਸੋਨਾ ਚਾਂਦੀ ਵੀ ਖੋਹ ਕੇ ਲੈ ਗਏ।
ਤੁਹਾਡੇ ਕੋਲ ਜਿਹੜਾ ਹੈਗਾ?
ਹਾਂਜੀ।
ਹੁਣ ਕੀ ਮੰਗ ਹੈ, ਕਾਰਵਾਈ ਹੋਣੀ ਚਾਹੀਦੀ?
ਹਾਂਜੀ।
ਇਹ ਦਿਨ ਦਿਹਾੜੇ ਗੁੰਡਾਗਰਦੀ ਹੋਈ?
ਹਾਂਜੀ, ਇਨਸਾਫ ਮਿਲਣਾ ਚਾਹੀਦਾ ਮੈਨੂੰ, ਦਿਨ ਦਿਹਾੜੇ ਹੋਈ ਗੁੰਡਾ।
ਉੱਠ ਸਵੇਰੇ ਸਵੇਰੇ ਉੱਠਦੇ ਨਾਲ ਹੀ?
ਹਾਂਜੀ।
ਠੀਕ। ਨਾਮ ਤੁਹਾਡਾ ਜੀ?
ਜੰਗੀਰ ਸਿੰਘ।
ਜਗੀਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਹਬੀਬ ਵਾਲੇ ਦੇ।
ਤੇ ਜਿਹੜੀ ਨੂੰਹ ਕਿੱਥੇ ਵਿਆਹੀ ਹੈ?
ਨੂੰਹ ਦੇ ਆਪਣੇ ਚੱਕੇ ਦੀ, ਸਰਸੇ ਦੀ।
ਕਿਹੜਾ? ਹਾਂਜੀ।
ਅਸੀਂ ਵਿਆਹ ਕੀਤਾ ਬੜੇ ਸ਼ੌਂਕ ਨਾਲ।
ਹੂੰ ਹੂੰ।
ਵਾਕਾ ਦਿਨ ਵਾਕਾ ਕਰਨ ਲੱਗ ਪਏ। ਸਾਨੂੰ ਇਹਨਾਂ ਦਾ ਪਤਾ ਨਹੀਂ ਵੀ ਇਹ ਕਿਹੋ ਜਿਹੇ ਬੰਦੇ ਨੇ, ਕਿਹੋ ਜਿਹੇ ਨਹੀਂ।
ਕੁੜੀ ਰਹਿਣਾ ਚਾਹੁੰਦੀ, ਉਹ ਆਂਦੇ ਨੇ ਵੀ ਅਸੀਂ ਇੱਕ ਵਿਆਹ ਤੇ ਇਹਨਾਂ ਨਾਲ ਧੱਕਾ ਕਰੀਏ, ਜੋ ਕੁ ਮਾਲ ਮੂਲ ਅਸੀਂ ਵਾਪਸ ਲੈ ਜਾਈਏ, ਜੋ ਟੂਬ ਛੱਲਾ ਸਾਰਾ ਕੁਝ ਲੈ ਜਾਈਏ।
ਹੂੰ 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 ਹੂੰ
ਵੀ ਉਹ ਕੁੜੀ ਇਹ ਗੱਲ ਚਾਹੁੰਦੀ ਨਹੀਂ ਸੀ, ਇਹਨਾਂ ਨੇ ਧੱਕਾ ਕੀਤਾ ਨਾ ਅੱਜ ਵਾਕ ਕਰਤੇ। ਸ- ਬੰਦੇ ਸਵੇਰੇ ਆਏ ਨੇ, ਸਾਡਾ ਧੱਕਾ ਕੀਤਾ ਨੇ।
ਕੀ ਸਵੇਰੇ ਆਏ ਨੇ? ਹਾਂ ਹਾਂ ਕੀ ਗੱਲਬਾਤ ਦੇ ਦੌਰਾਨ ਪਹਿਲਾਂ ਗੱਲਬਾਤ ਹੋ ਰਹੀ ਸੀ ਕੀ?
ਸਾਨੂੰ ਨਹੀਂ ਪਤਾ ਸੀ ਵੀ ਕੀ ਬੰਦਾ ਪਹਿਲਾਂ ਕੋਈ ਬੰਦਾ ਘੱਲਿਆ ਸੀ, ਉਹ ਵਿੱਚ ਪੇਤੀ।
ਹੂੰ ਹੂੰ ਹੂੰ
ਉਹ ਆਂਦਾ ਵੀ ਤੁਸੀਂ ਕੀ ਗੱਲ, ਰੌਲਾ ਕੀ ਆ? ਉਹ ਇਹ ਗੱਲਾਂ ਨਾਲ ਸਾਨੂੰ ਵਾਲਾ ਹੀ ਰੱਖਿਆ ਨੇ।
ਹੂੰ ਹੂੰ
ਉਹਦੇ ਵਿੱਚ ਸਾਨ ਅਸੀਂ ਆਖਿਆ ਵੀ ਰੌਲਾ ਸਾਡਾ ਕੋਈ ਨਹੀਂ ਹੈਗਾ, ਉਹ ਧੱਕਾ ਕਰਦੇ ਨੇ, ਧੱਕੇ ਨਾਲ ਹੀ ਨਹੀਂ ਜਾਂਦੀ।
ਹੂੰ ਹੂੰ ਹੂੰ
ਉਹ ਆਂਦੀ ਮੈਨੂੰ ਘਰ ਵਧੀਆ, ਮੈਂ ਕਿਉਂ ਜਾਵਾਂ? ਮੇਰੇ ਨਾਲ ਆਂਦੇ ਹੋਰ ਤੈਨੂੰ ਕਿਸੇ ਪਾ ਦੇਣਾ ਹੈ, ਤੂੰ ਸੋਨਾ ਲੈ ਆ, ਆਹ ਕਰ ਫਲਾਣ, ਤੇਰਾ ਸੋਨਾ ਲਾ ਲੈਣ ਸਾਰਾ ਕੁਛ।
ਹੂੰ ਹੂੰ
ਹੁਣ ਲੁੱਟ ਤੇ ਲੈ ਗਏ ਨੇ, ਗਲੂ ਵੀ ਲੈ ਗਏ ਸਾਰਾ ਕੁਛ, ਛਿੱਕੀ ਤਰੋਈ ਫਿਰੇ ਨੇ ਸਾਨੂੰ ਮਾਰ ਕੁੱਟ ਤੇ ਪੈਸਾ ਪਾ ਵੀ ਲੈ ਗਏ।
ਹੂੰ ਹੂੰ
ਸਾਡੇ ਨਾਲ ਬੜਾ ਧੱਕਾ ਕੀਤਾ ਨੇ। ਅਸੀਂ ਤਾਂ ਗਰੀਬ ਬੰਦੇ, ਅਸੀਂ ਤਾਂ ਚਾਹਵਾਂ ਨਾਲ ਸਾਡੇ ਚਾਅ ਨਹੀਂ ਪੂਰੇ ਤੇ ਸਾਡੇ ਸਿਰ ਸੁਰ ਪਾੜ ਗਏ, ਸਾਰਾ ਕੁਛ ਕਰ ਗਏ।
ਹੂੰ ਹੂੰ ਕਿੰਨੀ ਕੁ ਕੁੱਟਮਾਰ ਕੀਤੀ ਨੇ?
ਕੁੱਟ ਮਾਰ ਬੜੀ ਕੀਤੀ ਨੇ। ਉਹਨਾਂ ਦੇ ਹੱਥੇ ਕਾਪੇ, ਪਤਾ ਨਹੀਂ ਅਸਲਾ ਵੀ ਹੈਗਾ ਹੋਣਾ ਕੁਛ ਨਾ ਕੁਛ, ਹਥਿਆਰ ਲੈ ਤੇ ਆਏ ਨੇ, ਬਾਹਰੋਂ ਆਏ ਨੇ।
ਹਥਿਆਰ ਲੈ ਕੇ ਆਏ ਨੇ? ਬਾਹਰੋਂ ਆਏ ਨੇ ਸਾਰੇ?
ਘੱਟ ਤੋਂ ਘੱਟ ਪੱਚੀ ਤੀਹ ਬੰਦੇ ਸੀ।
ਹੂੰ ਹੂੰ
ਅਸੀਂ ਦੋ ਤਿੰਨ ਪਿਓ ਪੁੱਤਰ ਹੈਗੇ ਸੀ ਤੇ ਇੱਕ ਮੇਰੀ ਨੂੰਹ ਸੀ, ਇੱਕ ਮੇਰੀ ਲੜਕੀ ਹੈ।
ਹੂੰ
ਮੇਰੇ ਘਰ ਦੇ ਲੱਤ ਤੋੜ ਗਏ ਨੇ, ਭੰਨ ਤੋੜ ਕਰ ਗਏ ਨੇ, ਸਾਰਾ ਸਾਰਾ ਨੁਕਸਾਨ ਵੀ ਕਰ ਗਏ ਨੇ, ਸੀਸਾ ਸੂਸਾ ਸਭ ਉਹ ਤੋੜ ਗਏ ਨੇ।
ਭੰਨ ਤੋੜ ਵੀ ਕੀਤੀ?
ਵੇਖ ਮੇਰੇ ਕਮਰਿਆਂ ਦਾ ਹਾਲ ਕੀ ਹੋਇਆ ਪਿਆ।
ਤੁਹਾਡੇ ਤੇ ਕੀ ਮਾਰਿਆ ਇਹਨਾਂ ਨੇ?
ਸਾਡੇ ਤੇ ਕੋਈ ਪਤਾ ਨਹੀਂ ਕੀ ਕਾਪਾ ਮਾਰਿਆ ਨੇ, ਕੀ ਚੀਜ਼ ਮਾਰੀ ਨੇ, ਸਾਨੂੰ ਤਾਂ ਸਮਝ ਹੀ ਨਹੀਂ ਆਈ।
ਤੇਜ਼। ਠੀਕ।
ਸਾਡੇ ਤੇ ਬੜਾ ਧੱਕਾ ਕੀਤਾ, ਬਹੁਤ ਹੀ ਕੀਤਾ।
ਇਹੋ ਜਿਹੇ ਬੰਦੇ ਤੁਹਾਨੂੰ ਕਾਰਵਾਈ ਦੀ ਮੰਗ ਹੋਣੀ ਚਾਹੀਦੀ।
ਇਹਨਾਂ ਤੇ ਇਹ ਸਰਕਾਰ ਨੇ ਕੋਈ ਇਹਨਾਂ ਨੇ ਕਾਰਵਾਈ ਕਰਨੀ ਚਾਹੀਦੀ ਹੈ, ਸਾਡੇ ਮਦਦ ਕਰੇ।
ਦਿਨ ਦਿਹਾੜੇ ਹੋਏਗੀ ਗੁੰਡਾਗਰਦੀ।
ਗੋਡੇ ਅੱਜ ਫਿਰ ਮੌਕੇ ਤੋਂ ਖੜੇ ਨੇ, ਆਸੇ ਪਾਸੇ ਖੜੇ ਨੇ, ਦੁਆਲੇ ਵੀ ਘੇਰਾ ਸਾਨੂੰ ਪਾਈ ਖੜੇ ਨੇ ਵੀ ਇਹਨੇ ਬਾਹਰ ਨਿਕਲ ਨਹੀਂ ਦੇਣਾ ਉਹਨਾਂ ਨੂੰ, ਫਿਰ ਦੁਬਾਰਾ ਪੈਣਾ ਹੈ।
ਹੂੰ ਹੂੰ ਪੁਲਿਸ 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 ਨੂੰ ਫੋਨ ਕੀਤਾ, ਅਜੇ ਤੱਕ ਆਈ ਨਹੀਂ?
ਪੁਲਿਸ ਨੇ ਫੋਨ ਕੀਤਾ, ਅਜੇ ਤੱਕ ਕੋਈ ਨਹੀਂ, ਅਜੇ ਪਹੁੰਚੀ ਨਹੀਂ, ਅਜੇ ਕੋਈ ਨਹੀਂ ਪਹੁੰਚਾ।
ਅਜੇ ਤੱਕ ਨਹੀਂ ਪਹੁੰਚਿਆ ਕੋਈ? ਠੀਕ।
ਪੁਲਿਸ ਕੀ ਪਤਾ ਰਲੀ ਹੈ ਕਿ ਕੀ, ਪੈਸੇ ਵਾਲੇ ਬੰਦੇ ਨਹੀਂ, ਗਰੀਬ ਬੰਦੇ, ਸਾਡੇ ਕੁਛ ਨਹੀਂ ਪੱਲੇਗਾ।
ਠੀਕ। ਓਕੇ। ਠੀਕ।
ਕੀ ਨਾਮ ਤੁਹਾਡਾ?
ਸੋਨੂੰ ਹੈ ਜੀ।
ਸੋਨੂੰ, ਜਿਹੜਾ ਕੱਲ ਹੋਇਆ ਆਪਣੇ ਅਹ, ਅਹ, ਕੁੱਟਮਾਰ ਹੋਈ ਹੈ ਘਰੇ ਜਾ ਕੇ, ਕੀ ਮਾਮਲਾ ਸੀ?
ਹਾਂਜੀ ਭਾਜੀ, ਇਹ ਮਾਮਲਾ ਹੈਗਾ ਸੀ ਆਪਣਾ ਮ- ਮਤਲਬ ਗੁੜੀਆ ਆਪਾਂ ਵਿਆਹੀ ਸੀ ਇੱਥੇ, ਭਾਣਜੀ ਲੱਗਦੀ ਸਾਡੀ, ਤੇ ਆਪਾਂ ਡੇਢ ਕੁ ਮਹੀਨਾ ਹੋ ਗਿਆ ਵਿਆਹੀ ਨੂੰ। ਤੇ ਪਹਿਲਾਂ ਤਾਂ ਅਸੀਂ ਇੱਕ ਵਾਰੀ ਆਏ, ਸਾਨੂੰ ਮਿਲਣ ਨਹੀਂ ਦਿੱਤਾ, ਉਦੋਂ ਗੁੜੀਆ ਨੂੰ ਭਜਾ ਕੇ ਲੈ ਗਿਆ ਮੁੰਡਾ ਆਪ ਹੀ।
ਕਿੱਥੇ ਵਿਆਹੀ ਸੀ?
ਅਸੀਂ ਇੱਥੇ ਹਬੀਬ ਵਾਲੇ ਵਿਆਹੀ ਹੈ।
ਕਿੱਦੇ ਕਿੱਦੇ ਘਰੇ ਵਿਆਹੀ ਕੀ ਨਾਮ?
ਪੰਜਾਬ ਇਹ ਜੰਗੀਰ ਸਿੰਘ ਹੈ ਤੇ ਮੁੰਡੇ ਦਾ ਨਾਮ ਹੈਗਾ ਮੁਖਤਿਆਰ ਸਿੰਘ ਜੀ।
ਵਿਆਹ ਸੀਗਾ?
ਹਾਂਜੀ, ਤੇ ਇਹ ਪਹਿਲੇ ਪਤਾ ਨਹੀਂ ਵਿਆਹਿਆ ਸੀ ਕਿ ਨਹੀਂ, ਠੀਕ ਹੈ, ਸਾਨੂੰ ਇਹਨੇ ਦੱਸਿਆ ਨਹੀਂ ਵਿਚੋਲੇ ਨੇ। ਵਿਚੋਲੇ ਨੇ ਕੋਈ ਪੈਸਾ ਪੂਸਾ ਖਾ ਕੇ ਸਾਡਾ ਰਿਸ਼ਤਾ ਕਰਵਾਤਾ ਚੁੱਪ ਕਰਕੇ। ਇਹ ਬਾਅਦ ਹੀ ਕਿਤੇ ਗੁੱਡੀਆਂ ਨੂੰ ਲੱਗਾ ਪਤਾ ਤੇ ਗੁੱਡੀਆਂ ਨੂੰ ਕੱਢਣ ਭਜਾ ਜਾਂਦਾ, ਕਦੇ ਕਿੱਧਰ ਰਹਿ ਜਾਂਦਾ, ਕਦੇ ਕਿੱਧਰ। ਅਸੀਂ ਮਿਲਣ ਆਣੇ। ਫਿਰ ਸਾਨੂੰ ਉਸ ਤੋਂ ਬਾਅਦ ਗੁ- ਹੁਣ ਡੇਢ ਮਹੀਨੇ ਬਾਅਦ ਫਿਰ ਕੁੜੀਆਂ ਨੇ ਫੋਨ ਕੀਤਾ ਸਾਨੂੰ, ਕਹਿੰਦੇ ਮਾਮੂ ਇਸ ਤਰ੍ਹਾਂ ਤੁਸੀਂ ਆ ਜਾਇਓ, ਕੋਈ ਗੱਲ। ਮੈਂ ਕਿਹਾ ਬੇਟਾ ਤੂੰ ਸਾਡੀ ਪਹਿਲਾਂ ਬੇਇੱਜ਼ਤੀ ਕਰਾਤੀ, ਅਸੀਂ ਹੁਣ ਨਹੀਂ ਆ ਰਹੇ। ਕਹਿੰਦੀ ਨਹੀਂ, ਮੈਂ ਆ ਜਾਇਓ ਤੁਸੀਂ, ਮੈਂ ਤੁਹਾਡੇ ਮਗਰ ਬੋਲਾਂਗੀ।
ਠੀਕ ਹੈ, ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ ਨੇ। ਤੇ ਸਾਡੇ ਮੇਰੀ ਭੈਣ ਸਿਸਟਰ ਵੱਡੀ ਆਈ ਹੈ ਨਾਲ, ਤੇ ਪ੍ਰਾਹੁਣਾ ਆਇਆ, ਤੇ ਇੱਕ ਸਾਡਾ ਮੇਰਾ ਭਾਈ ਆਇਆ ਹੈ ਛੋਟਾ। ਇਹਨਾਂ ਦੇ ਘਰੇ ਵੜੇ ਨੇ, ਸਾਨੂੰ ਧੋਖੇ ਨਾਲ, ਪਤਾ ਨਹੀਂ ਇਹਨੂੰ ਗੁੱਡੀਆਂ ਨੇ ਧੋਖੇ ਨਾਲ ਬੁਲਾਇਆ ਕਿ ਉਹਨਾਂ ਗੱਲ ਕਰਵਾਈ ਹੈ ਕੋਈ ਦਬਕਾ ਕੇ, ਤੇ ਸਾਨੂੰ ਘਰੇ ਬੁਲਾ ਕੇ ਤੇ ਉਹਨਾਂ ਇਹ ਹਮਲਾ ਕਰਤਾ, ਕੁੱਟਮਾਰ ਕਰਤੀ ਜੀ।
ਕੋਈ ਖੋਹ ਵੀ ਕੀਤੀ ਗਈ?
ਦੇਖੋ ਦੇਖੋ ਮੋਬਾਈਲ ਇੱਕ ਤਾਂ ਅਹ, ਖੋਇਆ ਨੇ ਤੇ ਇੱਕ ਪਰਸ ਖੋਹ ਲਿਆ ਨੇ। ਪਰਸ ਵਿੱਚ ਡਾਕੂਮੈਂਟ ਸੀ ਸਾਰੇ, ਉਹ ਕੱਢ ਲੈਣ ਵਿੱਚ।
ਹੋਰ ਵੀ ਕਿਸੇ ਨਾਲ ਕੁੱਟਮਾਰ ਕੀਤੀ ਤਾਂ ਜਾਨ?
ਹੋਰ ਇੱਕ ਭਾਣਜੇ ਨਾਲ ਹੋਈ ਹੈ ਕੁੱਟਮਾਰ, ਭਾਣਜਾ ਵੀ ਨਾਲ ਆਇਆ ਸੀ ਇੱਕ, ਉਹਦੇ ਨਾਲ ਹੋਈ ਹੈ। ਬਾਕੀ ਉਹਦੇ ਸੱਟ ਫੇਟ ਨਹੀਂ ਵੱਜੀ ਜੀ।
ਜਿਹੜੀ ਕੁੜੀ ਇਲਜ਼ਾਮ ਲਗਾ ਰਹੀ ਤੁਹਾਡੇ ਤੇ, ਉਹ ਕੀ ਮਾਮਲਾ?
ਉਹ ਦੇਖੋ ਜੀ, ਉਹ ਕੁਛ ਨਹੀਂ, ਉਹ ਤਾਂ ਬਸ ਉਹਨਾਂ ਦੇ ਕਹਿਣੇ ਤੇ ਚੱਲ ਰਹੀ ਹੈ, ਦਬਾਅ ਤੇ।
ਬਾਈ ਖੜੇ ਨੇ ਉਹਨੂੰ ਕੁੜੀ ਨੂੰ।
ਉਹਨੂੰ ਦਬਾਅ ਰਹਿਣੇ, ਅਸੀਂ ਕੋਈ ਇਹੋ ਜਿਹਾ ਕੋਈ ਕਰਿਆ ਨਹੀਂ। ਤੇ ਦੇਖੋ ਜੀ, ਅਸੀਂ ਡੇਢ ਲੱਖ ਰੁਪਏ ਦਾ ਸਮਾਨ ਦਿੱਤਾ ਜੀ, ਤੇ ਕੋਈ ਗਲਤ ਬਸ ਥੋੜਾ ਦਿੱਤਾ ਹੈ, ਡੇਢ ਲੱਖ ਦਾ ਸਮਾਨ ਦਿੱਤਾ ਹੈ। ਫਿਰ ਸਾਨੂੰ ਕਹਿੰਦੇ ਮੇਰੇ ਮਾਮੇ ਮੇਰੇ ਨਾਲ ਗਲਤ ਸੀ। ਜੇ ਮਾਮੇ ਗਲਤ ਹੁੰਦੇ ਤਾਂ ਅਸੀਂ ਵਿਆਹ ਦੇ ਥੋੜਾ ਸੀ। ਹੂੰ ਅਸੀਂ ਆਪ ਦੇ ਕੋਲ ਹੀ ਰੱਖ ਲੈਂਦੇ, ਫਿਰ ਗਲਤ ਹੁੰਦੇ ਤਾਂ। ਤੇ ਫਿਰ ਐਵੇਂ ਧਮਕਾ ਰਹੇ ਨੇ ਵੀ ਮੈਂ ਕੁੜੀ ਐਂ ਕਹਿ ਦੇ ਵੀ ਤੂੰ ਮੈਂ ਆਹ ਕਰਦੇ ਸੀ ਮਾਮੇ ਮੇਰੇ ਨਾਲ, ਮੇਰੇ ਮਾਮੇ ਨਾਲ ਕੁੱਟਮਾਰ ਕਰਦੇ ਸੀ। ਜੇ ਕੁੱਟਮਾਰ ਹੀ ਕਰਨੀ ਆਉਂਦੀ, ਅਸੀਂ ਇੰਨਾ ਧੁੰਮ ਧਾਮ ਨਾਲ ਵਿਆਹ ਕਿਉਂ ਕਰਨਾ? ਸਾਡੇ ਕੋਲ ਸਾਰੀ ਵੀਡੀਓ ਪਈਆਂ ਨੇ। ਜਿਹੜਾ ਫਿਰ ਇਹਨੇ ਫੋਨ ਕਰਿਆ, ਕਹਿੰਦੀ ਮੁੰਡਾ ਇਸ ਤਰ੍ਹਾਂ ਹੈਗਾ, ਬਿਮਾਰੀ ਲੱਗੀ ਉਹ ਹੈ, ਤੁਸੀਂ ਆ ਜਾਓ, ਸਾਡੇ ਕੋਲ ਰਿਕਾਰਡਿੰਗਾਂ ਪਈਆਂ ਨੇ ਕੁੜੀ ਦੀਆਂ। ਇਹ ਹੁਣ ਦੇਖੋ ਜੀ, ਭਾਵੇਂ ਮੁੰਡੇ ਨੇ ਕੋਲ ਖੜਵਾ ਕੇ ਗੱਲ ਕਰਵਾਈ ਹੈ ਜਾਂ ਕਿਵੇਂ ਕਰਵਾਈ ਹੈ, ਇਹ ਸਾਨੂੰ ਨਹੀਂ ਪਤਾ ਜੀ।
ਇਹਦੀ ਜਾਂਚ ਹੋਣੀ ਚਾਹੀਦੀ ਬਿਲਕੁਲ।
ਹਾਂਜੀ, ਹੋਣੀ ਚਾਹੀਦੀ ਜੀ।
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਜੇ। ਸਾਡੇ ਮੁੰਡੇ ਦੇ ਸੱਟ ਲਾ ਦੀ, ਸਿਰ ਪਾੜਤਾ, ਨੱਕ ਦੇ ਹ- ਨੱਕ ਦੀ ਹੱਡੀ ਤੋੜਤੀ ਜੀ। ਠੀਕ ਹੈ, ਅਸੀਂ ਬਰੇ ਨੂੰ ਚੱਕ ਕੇ ਲਿਆਂਦਾ, ਪੰਜ ਛੇ ਜਣੇ ਹੈਗੇ ਸੀ ਜੀ। ਉਹ ਮੁੰਡਾ ਦੱਸ ਰਿਹਾ ਹੈ। ਪਹਿਲਾਂ ਤਾਂ ਪਤਾ ਹੀ ਨਹੀਂ ਸੀ ਸਾਨੂੰ, ਤਾਂ ਪਤਾ ਸੀ ਤਾਂ ਬਾਅਦ ਵਿੱਚ ਘਰੋਂ ਆਏ ਹਾਂ, ਤੇ ਕੋਈ ਇੱਥੋਂ ਪਿੰਡ ਪੁੰਡ ਦਾ ਪਤਾ ਨਹੀਂ ਕੌਣ ਚੱਕ ਕੇ ਵਿਚਾਰਾ ਲੈ ਆਇਆ ਕੋਈ। ਹਾਂਜੀ।